ਲੋ ਜੀ, ਤੁਹਾਡੇ ਬਹੁਤ ਸਾਰੇ ਕਮੈਂਟਸ ਆਉਣ ਕਰਕੇ ਕੋਟ ਫਤਿਹ ਆ ਹੀ ਗਏ ਆ ਫਿਰ, ਜਿਸ ਦੇ ਰਾਹਾਂ ਨੂੰ ਆਉਂਦੇ ਹੋਏ ਪਹਿਲਾਂ ਆਇਆ ਇੱਥੋਂ ਦਾ ਬੱਸ ਅੱਡਾ। ਬੱਸਾਂ ਦੀ ਸਰਵਿਸ ਵੇਖਦੇ ਹੋਏ ਇੱਕ ਸੋਹਣੇ ਦਰਵਾਜ਼ੇ ਕੋਲੋਂ ਦੀ ਜਾਂਦੀ ਹੋਈ ਮੈਂ ਦਸ਼ਮੇਸ਼ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਆ ਗਈ ਹਾਂ, ਜਿਸ ਨੂੰ ਵੇਖਣ ਤੋਂ ਬਾਅਦ ਵਾਟਰ ਬਾਕਸ ਦੀ ਸੁਵਿਧਾ ਦੇਖ ਪਾ ਰਹੀ ਹਾਂ। ਅੱਗੇ ਤੰਦਰੁਸਤ ਪੰਜਾਬ ਸਿਹਤ ਕੇਂਦਰ ਬਣਿਆ, ਪਰ ਇਹਦੀ ਬਿਲਡਿੰਗ ਕਿਸ ਦਫ਼ਤਰ ਨਾਲ ਦੀ, ਕਮੈਂਟਸ ਵਿੱਚ ਜ਼ਰੂਰ ਦੱਸਿਓ। ਅੱਗੇ ਸ਼੍ਰੀ ਗੁਰੂ ਰਵਿਦਾਸ ਭਗਤ ਜੀ ਦਾ ਗੁਰੂ ਘਰ ਆ ਗਿਆ, ਜਿਸ ਦੇ ਦਰਸ਼ਨਾਂ ਲਈ ਅੱਗੇ ਆਈ ਹਾਂ। ਨਾਲ ਹੀ ਖੂਬਸੂਰਤ ਕਿਆਰੀ ਨਾਲ ਲਿਪਟਿਆ ਇਹ ਡੇਰਾ ਵੀ ਮੌਜੂਦ ਆ। ਡੇਰੇ ਦੇ ਅੰਦਰ ਜਾ ਕੇ ਮੈਂ ਦੇਖ ਪਾ ਰਹੀ ਕਿ ਕਾਫੀ ਖੁੱਲੀ ਜਗ੍ਹਾ ਵਿੱਚ ਰਿਹਾਇਸ਼ ਹੈ ਡੇਰੇ ਦੀ। ਫਿਰ ਸ਼੍ਰੀ ਬਾਬਾ ਰਾਮਦੇਵ ਜੀ ਦੇ ਮੰਦਿਰ ਦੇ ਦਰਵਾਜ਼ੇ ਕੋਲੋਂ ਦੀ ਗੁਜ਼ਰਦੀ ਹੋਈ ਮੈਂ ਕੋਟ ਫਤਿਹ ਦੀ ਇਸ ਖੁੱਲੀ ਜਗ੍ਹਾ ਦਾ ਦੌਰਾ ਕਰਨ ਪਹੁੰਚੀ ਹਾਂ, ਜਿੱਥੇ ਮੈਂ ਇੱਕ ਧਾਰਮਿਕ ਸਥਾਨ ਬਣਿਆ ਵੇਖਿਆ। ਆ ਪਿੱਪਲ ਦਾ ਕਿੰਨਾ ਸੋਹਣਾ ਦ੍ਰਿਸ਼ ਹੈ ਨਾ, ਜਿਸ ਦੇ ਸਾਹਮਣੇ ਇਹ ਸਮਾਧਾਂ ਬਣੀਆਂ ਹੋਈਆਂ ਨੇ ਜਾਂ ਇਹ ਮੰਦਿਰ ਕਹਿ ਸਕਦੇ ਹਾਂ। ਕੋਟ ਫਤਿਹ ਵਾਲੇ ਇਹ ਸਵਾਲ ਦਾ ਜਵਾਬ ਜ਼ਰੂਰ ਦਿਓ। ਸੋਹਣੇ ਛੱਪੜ ਦੀ ਹੋਂਦ ਨੇ ਇਸ ਜਗ੍ਹਾ ਨੂੰ ਹੋਰ ਵੀ ਸੋਹਣਾ ਬਣਾ ਰੱਖਿਆ। ਖੈਰ, ਛੱਪੜ ਕੋਲ ਜ਼ਿਆਦਾਤਰ ਜਗ੍ਹਾ ਸੁਨਸਾਨ ਹੀ ਪਈ ਹੈ, ਜਿਸ ਨੂੰ ਵੇਖਣ ਤੋਂ ਬਾਅਦ ਪਿੰਡ ਦੇ ਪੀਰਖਾਨੇ ਕੋਲ ਆ ਪਹੁੰਚੀ ਹਾਂ। ਕੋਟ ਫਤਿਹ 'ਚ ਪਸ਼ੂ ਹਸਪਤਾਲ ਦੀ ਸਹੂਲੀਅਤ ਵੀ ਮੌਜੂਦ ਆ। ਹੁਣ ਮੈਂ ਪਹੁੰਚੀ ਹਾਂ ਪਿੰਡ ਦੇ ਗੁਰੂ ਘਰ ਅਕਾਲਪੁਰਾ ਸਾਹਿਬ ਜੀ ਦੇ ਦਰਸ਼ਨ ਕਰਨ ਲਈ। ਕਿਸੇ ਵੀ ਪਿੰਡ ਦੀ ਸ਼ੋਭਾ ਵਧਾਉਣ ਵਿੱਚ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਹੀ ਕਾਫੀ ਹੁੰਦੀ ਹੈ। ਬਦਕਿਸਮਤੀ ਨਾਲ ਦਰਬਾਰ ਸਾਹਿਬ ਅੰਦਰ ਮੱਥਾ ਨਹੀਂ ਟੇਕ ਸਕੀ, ਪਰ ਕੋਈ ਨਹੀਂ, ਦਿਲੋਂ ਵਾਹਿਗੁਰੂ ਜੀ ਨੂੰ ਨਮਨ ਕਰਦੀ ਹਾਂ। ਬਾਹਰੋਂ ਹੀ ਮੱਥਾ ਟੇਕ ਕੇ ਚੱਲਦੇ ਹਾਂ ਤੇ ਨਿਸ਼ਾਨ ਸਾਹਿਬ ਜੀ ਅੱਗੇ ਸੀਸ ਝੁਕਾ ਲੈਣੀ ਹਾਂ। ਅੱਗੇ ਮੈਂ ਕੋਟ ਫਤਿਹ ਦਾ ਪੁਲਿਸ ਥਾਣਾ ਵੇਖ ਕੇ ਵਾਪਸੀ ਭਰਦੀ ਹਾਂ। ਖੈਰ, ਇਹ ਵੀਡੀਓ ਸੀ ਬਰਡ ਬਠਿੰਡਾ ਵੱਲੋਂ ਸਪਾਂਸਰਡ ਆ। ਜੇਕਰ ਤੁਸੀਂ ਵੀ ਕੋਈ ਵੀਡੀਓ ਸਪਾਂਸਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਸੰਪਰਕ ਕਰ ਸਕਦੇ ਹੋ ਤੇ ਹਾਂ, ਬਠਿੰਡਾ ਟਾਈਮਜ਼ ਅਫੀਸ਼ੀਅਲ ਨੂੰ ਫੋਲੋ ਕਰਕੇ ਵਾਪਸ ਆਉਣਾ ਨਾ ਭੁੱਲਣਾ।